ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਢੀ ਚਮਤਕਾਰ, ਅਧਿਆਇ ਪੰਦਰਵਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼। ਸਾਰੇ ਸਤਿਗੁਰਾਂ ਤੇ ਭਗਤਾਂ ਦੀ ਬਾਣੀ ਲਿਖ ਕੇ ਜਦੋਂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੰਪੂਰਨ ਹੋ ਗਿਆ ਤਾਂ ਉਸ ਦੀ ਜਿਲਦ ਬੰਨ੍ਹਣੀ ਜ਼ਰੂਰੀ ਸੀ। ਉਸ ਸਮੇਂ ਜਿਲਦਾਂ ਦਾ ਕੰਮ ਸਿਰਫ ਲਾਹੌਰ ਸ਼ਹਿਰ ਵਿੱਚ ਹੁੰਦਾ ਸੀ। ਸਤਿਗੁਰੂ ਜੀ ਨੇ ਭਾਈ ਬੰਨੋ ਜੀ ਨੂੰ ਕਿਹਾ ਕਿ ਉਹ ਹੋਰ ਸਿੱਖਾਂ ਨੂੰ ਨਾਲ ਲੈ ਕੇ ਜਾਵੇ ਤੇ ਪੋਥੀ ਸਾਹਿਬ, ਜੋ ਪਹਿਲਾ ਨਾਮ ਸੀ, ਦੀ ਜਿਲਦ ਕਰਾ ਲਿਆਵੇ। ਭਾਈ ਬੰਨੋ ਉਹਨਾਂ ਸਿੱਖਾਂ ਵਿੱਚੋਂ ਸੀ ਜੋ ਗੁਰਮੁਖੀ ਅੱਖਰਾਂ ਨੂੰ ਚੰਗੀ ਤਰ੍ਹਾਂ ਲਿਖ ਪੜ੍ਹ ਸਕਦੇ ਸਨ। ਭਾਈ ਗੁਰਦਾਸ ਜੀ ਦੀ ਤਰ੍ਹਾਂ ਉਹਨਾਂ ਨੂੰ ਅੱਖਰ ਬੋਧ ਬਹੁਤ ਸੀ। ਉਹਨਾਂ ਦੀ ਇਹ ਵੀ ਇੱਛਾ ਸੀ ਕਿ ਪੋਥੀ ਸਾਹਿਬ ਦੀ ਇੱਕ ਨਕਲ ਹੋਰ ਕਰ ਲਈ ਜਾਵੇ। ਉਹ ਬਹੁਤ ਸਿਆਣਾ ਸੀ। ਸਤਿਗੁਰੂ ਜੀ ਨੇ ਭਾਈ ਬੰਨੋ ਨੂੰ ਹੁਕਮ ਕੀਤਾ ਕਿ ਉਹ ਮਿੱਥੇ ਸਮੇਂ ਦੇ ਵਿਚਾਲੇ ਹੀ ਪੋਥੀ ਸਾਹਿਬ ਦੀ ਜਿਲਦ ਕਰਾ ਕੇ ਲਾਹੌਰੋਂ ਮੁੜ ਆਵੇ। ਭਾਈ ਬੰਨੋ ਨੇ ਸਤਿਗੁਰੂ ਜੀ ਦੇ ਹੁਕਮ ਦੀ ਪਾਲਣਾ ਵੀ ਕੀਤੀ ਤੇ ਰਾਹ ਵਿੱਚ ਉਤਾਰਾ ਵੀ ਕਰ ਲਿਆ। ਹੌਲੀ ਹੌਲੀ ਚੱਲਦੇ ਰਹੇ, ਪੰਧ ਘੱਟ ਕਰਦੇ ਤੇ ਆਰਾਮ ਬਹੁਤਾ ਚਿਰ ਕਰਦੇ। ਜਦ ਜਿਲਦ ਕਰਾ ਕੇ ਮੁੜੇ ਤਾਂ ਸਤਿਗੁਰੂ ਜੀ ਦੇ ਅੱਗੇ ਦੋਵੇਂ ਜਿਲਦਾਂ ਰੱਖ ਦਿੱਤੀਆਂ। ਇੱਕ ਪੋਥੀ ਤੋਂ ਦੋ ਪੋਥੀਆਂ ਦੇਖ ਕੇ ਸਾਹਿਬ ਹੈਰਾਨ ਜ਼ਰੂਰ ਹੋਏ, ਪਰ ਕ੍ਰੋਧ ਵਿੱਚ ਨਹੀਂ ਆਏ। ਜਦ ਭਾਈ ਬੰਨੋ ਜੀ ਦੇ ਉਤਾਰੇ ਵਾਲੀ ਪੋਥੀ ਦੇਖੀ ਤਾਂ ਉਸ ਵਿੱਚ ਬਹੁਤ ਸਾਰੀ ਬਾਣੀ ਵਾਧੂ ਲਿਖੀ ਹੋਈ ਸੀ। ਸਾਹਿਬਾਂ ਨੇ ਉਸ ਪੋਥੀ ਸਾਹਿਬ ਨੂੰ ਖਾਰੀ ਦਾ ਬਚਨ ਕਰ ਦਿੱਤਾ। ਨਾਲ ਹੀ ਹੁਕਮ ਕੀਤਾ ਕਿ ਖਾਰੀ ਬੀੜ ਦਾ ਪ੍ਰਕਾਸ਼ ਨਹੀਂ ਹੋ ਸਕਦਾ, ਪਰ ਘਰ ਘਰ ਅੰਦਰ ਪ੍ਰਕਾਸ਼ ਹੋਵੇਗਾ। ਹੁਣ ਤਾਂ ਚਾਹੀਏ ਕਿ ਸੰਸਾਰ ਦੀਆਂ ਸਾਰੀਆਂ ਜ਼ਬਾਨਾਂ ਵਿੱਚ ਵੀ ਪੋਥੀ ਸਾਹਿਬ ਲਿਖਿਆ ਜਾਵੇ ਤਾਂ ਕਿ ਸਾਰੇ ਜਗਤ ਦੇ ਲੋਕ ਲਾਭ ਉਠਾਉਣ। ਜਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪੋਥੀ ਸਾਹਿਬ ਦੀ ਜਿਲਦ ਤਿਆਰ ਹੋ ਗਈ ਤਾਂ ਸਾਹਿਬਾਂ ਨੇ ਫੈਸਲਾ ਕੀਤਾ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸ੍ਰੀ ਹਰਿਮੰਦਰ ਸਾਹਿਬ ਜੀ ਵਿੱਚ ਕੀਤਾ ਜਾਵੇ। ਉਸ ਦਿਹਾੜੇ ਪੁਰਬ ਮਨਾਇਆ ਜਾਵੇ, ਦੂਰ ਦੂਰ ਤੋਂ ਸੰਗਤ ਆਵੇ, ਸਾਰੇ ਮਸੰਦਾਂ, ਮੁਖੀ ਸਿੱਖਾਂ ਤੇ ਸਾਹਿਬਜ਼ਾਦਿਆਂ ਨੂੰ ਸਤਿਕਾਰ ਨਾਲ ਸੱਦਿਆ ਜਾਵੇ, ਦੀਪਮਾਲਾ ਕੀਤੀ ਜਾਵੇ। ਸਤਿਗੁਰੂ ਜੀ ਦੇ ਇਸ ਹੁਕਮ ਦੀ ਪਾਲਣਾ ਹੋਈ। ਸਾਰੇ ਪਾਸੇ ਹੁਕਮਨਾਮੇ ਭੇਜੇ ਗਏ ਤੇ ਇੱਕ ਭਾਦਰੋਂ ਦਾ ਦਿਹਾੜਾ ਇਸ ਮਹਾਨ ਸ਼ੁਭ ਕਾਰਜ ਵਾਸਤੇ ਮੁਕੱਰਰ ਹੋਇਆ। ਸੰਗਤਾਂ ਵਹੀਰਾਂ ਘੱਤ ਕੇ ਸ੍ਰੀ ਅੰਮ੍ਰਿਤਸਰ ਜੀ ਪਹੁੰਚ ਪਈਆਂ। ਸ੍ਰੀ ਹਰਿਮੰਦਰ ਸਾਹਿਬ ਸਰੋਵਰ ਕਿਨਾਰੇ ਗਹਿਮਾ ਗਹਿਮ ਹੋ ਗਈ। ਸਾਰਾ ਵਾਯੂਮੰਡਲ ਸਤ ਕਰਤਾਰ, ਸਤਨਾਮ, ਧੰਨ ਸਤਿਗੁਰੂ ਜੀ ਆਦਿਕ ਬਚਨਾਂ ਨਾਲ ਗੂੰਜਣ ਲੱਗਾ। ਭਾਦਰੋਂ ਦੀ ਸੰਗਰਾਂਦ ਸੰਮਤ ਸੋਲਾਂ ਸੌ ਇਕਾਹਠ ਬਿਕਰਮੀ ਨੂੰ ਭਾਰੀ ਉਤਸਵ ਮਨਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸ੍ਰੀ ਹਰਿਮੰਦਰ ਸਾਹਿਬ ਵਿੱਚ ਕੀਤਾ ਗਿਆ। ਬਾਬਾ ਬੁੱਢਾ ਜੀ ਨੂੰ ਗ੍ਰੰਥੀ ਥਾਪ ਕੇ ਸਾਹਿਬਾਂ ਨੇ ਹਜ਼ੂਰੀ ਵਿੱਚ ਬਿਠਾਇਆ ਅਤੇ ਆਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਮੱਥਾ ਟੇਕਿਆ। ਸਤਿਗੁਰੂ ਜੀ ਦੇ ਮੱਥਾ ਟੇਕਣ ਪਿੱਛੋਂ ਸਾਰੀ ਸੰਗਤ ਨੇ ਮੱਥਾ ਟੇਕਿਆ। ਬਾਬਾ ਬੁੱਢਾ ਜੀ ਨੇ ਵਾਕ ਲਿਆ, ਵਾਕ ਸਰਵਣ ਕਰਨ ਪਿੱਛੋਂ ਅਰਦਾਸ ਕੀਤੀ ਗਈ ਤੇ ਅਰਦਾਸ ਦੇ ਬਾਅਦ ਕੜਾਹ ਪ੍ਰਸ਼ਾਦ ਵਰਤਾਇਆ ਗਿਆ। ਸਾਹਿਬਾਂ ਨੇ ਹੁਕਮ ਕੀਤਾ ਕਿ ਬਾਣੀ ਗੁਰੂ ਹੈ। ਇਸ ਬਾਣੀ ਵਿੱਚ ਸਾਰੀਆਂ ਬਰਕਤਾਂ, ਰਿੱਧੀਆਂ ਸਿੱਧੀਆਂ ਹਨ। ਹਰ ਸਿੱਖ ਦਾ ਪਹਿਲਾ ਫਰਜ਼ ਹੈ ਕਿ ਬਾਣੀ ਪੜ੍ਹੇ ਤੇ ਸਰਵਣ ਕਰੇ। ਭਵ ਸਾਗਰ ਤੋਂ ਪਾਰ ਹੋਣ ਦਾ ਇਹੋ ਮੁੱਖ ਸਾਧਨ ਹੈ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮੁਆਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।